ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਕਾਪੀ ਵਾਲੀ ਕੋਠੀ ਲੈ ਕੇ ਆਇਆ ਤੁਹਾਡੇ ਲਈ। ਤੁਸੀਂ ਆਖੋ ਕਾਪੀ ਵਾਲੀ ਕੋਠੀ ਕਿਵੇਂ? ਕਾਪੀ ਨਹੀਂ, ਕਾਪੀ ਵਾਲੀ। ਕਿਉਂਕਿ ਕਾਪੀ ਵਾਲੀ ਕਿਉਂ? ਕਿਉਂਕਿ ਬਾਈ ਨੇ ਨਾ ਸਾਰਾ ਹਿਸਾਬ ਕਿਤਾਬ ਕਾਪੀ ਦੇ ਵਿੱਚ ਨੋਟ ਕੀਤਾ ਹੋਇਆ। ਤੁਹਾਨੂੰ ਦਿਖਾਵਾਂਗੇ ਵੀ ਇੱਕ ਇੱਕ ਚੀਜ਼, ਮਤਲਬ ਸੌ ਰੁਪਈਏ ਤੋਂ ਲੈ ਕੇ ਲੱਖ ਰੁਪਈਏ ਕੀ, ਮਤਲਬ ਜਿੰਨਾ ਵੀ ਕੋਠੀ ਦੇ ਵਿੱਚ ਲੱਗਿਆ ਹੈਗਾ। ਅਤੇ ਨਕਸ਼ਾ ਵੀ ਬਹੁਤ ਵਧੀਆ ਬਣਾਇਆ, ਸਿੰਪਲ। ਜੇ ਆਪਾਂ ਮਤਲਬ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਇੱਕ ਸਿੰਪਲ ਨਕਸ਼ਾ ਬਣਾਉਣਾ ਚਾਹੁੰਦੇ ਹਾਂ ਤਾਂ ਉਹਦੇ ਵਾਸਤੇ ਬਹੁਤ ਸੋਹਣਾ ਇੱਕ ਡਿਜ਼ਾਈਨ ਤਿਆਰ ਕੀਤਾ। ਬਾਈ ਕੀ ਕੀ ਆਪਾਂ ਜੇ ਗੱਲ ਕਰੀਏ, ਕਿੰਨਾ ਸਕੁਏਅਰ ਫੁੱਟ ਏਰੀਆ ਆ ਗਿਆ ਇਹ?
ਵੀਰੇ ਪੱਚੀ ਸੌ ਸਕੁਅਰ ਫੁੱਟ ਏਰੀਆ ਹੋ ਜਾਂਦਾ ਜੀ, ਜਿੱਥੇ ਤੱਕ ਦੇਖਿਆ ਜਾਵੇ ਜੀ। ਹਾਂਜੀ, ਪੂਰਾ ਪੂਰਾ।
ਠੀਕ ਹੈ ਜੀ। ਅਤੇ ਬਾਈ ਜੇ ਹੁਣ ਤੁਸੀਂ ਇਹਦਾ ਆਈਡੀਆ ਕਿੱਥੋਂ ਆਇਆ ਵੀ ਇਹ 'ਤੇ ਨੋਟ ਰੱਖਣਾ ਆਪਾਂ ਸਾਰਾ ਕੁਛ?
ਵੀਰੇ ਇਹ ਚੀਜ਼ ਦਾ ਹੀ ਆ ਜ਼ਿਆਦਾ ਆਪਾਂ ਨੂੰ ਫਾਇਦਾ, ਕਿਉਂਕਿ ਆਪਾਂ ਨੂੰ ਚੀਜ਼ ਦੇ ਇਕੱਲੀ ਇਕੱਲੀ ਦਾ ਪਤਾ ਲੱਗਦਾ ਰਹਿੰਦਾ ਵੀ ਐਂ ਨਾ ਹੋਵੇ ਵੀ ਕੋਈ ਖਰਚਾ ਆਪਾਂ ਹੋਰ ਕਰ ਲਈਏ ਅਤੇ ਫਿਰ ਆਪਾਂ ਮਕਾਨ 'ਚ ਜੋੜ ਲਈਏ, ਉਹ ਚੀਜ਼ ਨਹੀਂ ਹੋਣੀ ਉਹ ਹੁੰਦੀ ਨਾ, ਫਿਰ ਜ਼ਿਆਦਾ ਹੋ ਜਾਂਦਾ ਵੀ ਖਰਚਾ ਆਪਾਂ ਲਾਉਂਦੇ ਨਹੀਂ ਜਦੋਂ।
ਠੀਕ ਹੈ। ਹਾਂ, ਵੀ ਜੇ ਹੁਣ ਆਪਾਂ ਕੋਈ ਵਿੱਚ ਵਿਆਹ ਆ ਗਿਆ, ਪੰਦਰਾਂ ਹਜ਼ਾਰ ਉੱਧਰ ਲੱਗ ਗਿਆ, ਉਹ ਮਕਾਨ ਚਲਾਈ ਜਾਈਏ।
ਹਾਂਜੀ ਹਾਂਜੀ, ਫਿਰ ਉਹ ਆਪਾਂ ਉੱਧ ਉੱਧਰ ਲਾ ਜਾਂਦੇ। ਹਾਂਜੀ ਹਾਂਜੀ।
ਠੀਕ ਹੈ। ਅਤੇ ਬਾਈ ਕਿੰਨੇ ਸਕੁਏਅਰ ਫੁੱਟ ਏਰੀਆ ਇਹ ਟੋਟਲ?
ਇਹ ਪੱਚੀ ਸੌ ਸਕੁਅਰ ਫੁੱਟ ਏਰੀਆ ਜੀ।
ਕਿੰਨਾ ਬਾਈ ਖਰਚਾ ਆ ਗਿਆ ਤੇ ਟੋਟਲ?
ਇਹ 'ਤੇ ਤੀਹ ਲੱਖ ਰੁਪਈਆ ਖਰਚਾ ਆ ਗਿਆ ਜੀ।
ਠੀਕ ਹੈ, ਮਤਲਬ ਬਾਰਾਂ ਸੌ ਤੇਰਾਂ ਸੌ ਸਕੁਏਅਰ ਫੁੱਟ 'ਚ।
ਹਾਂਜੀ ਹਾਂਜੀ, ਬਾਰਾਂ ਸੌ ਸਕੁਅਰ ਫੁੱਟ ਲਾ ਲਓ।
ਜੇ ਬਈ ਉਹ ਮਾਰਕੀਟ 'ਚੋਂ ਪਤਾ ਕਰਦੇ ਸੀਗੇ ਕਿੰਨੇ ਕੁ ਦਾ?
ਤਾਂ ਇਹ ਤਾਂ ਜੀ ਚਾਲੀ ਲੱਖ ਦੇ ਕਰੀਬ ਕਹਿੰਦੇ ਸੀ ਇਹ ਵੀ ਇੰਨਾ ਲੱਗ ਜੂਗਾ ਘੱਟੋ ਘੱਟ।
ਪੱਚੀ ਸੌ ਸਕੁਏਅਰ ਫੁੱਟ ਦਾ ਚਾਲੀ ਲੱਖ, ਅਤੇ ਤੁਸੀਂ ਮਤਲਬ ਇਹੀ ਤੀਹ ਇਕੱਤੀ ਲੱਖ ਦੇ ਵਿੱਚ ਕੰਪਲੀਟ ਕਰ ਦਿੱਤਾ।
ਹਾਂਜੀ ਹਾਂਜੀ ਵੀਰੇ, ਨਾਲ ਫਿਰ ਕੇ ਜੇ ਕਰਨ ਦਾ ਤਾਂ ਫਾਇਦਾ ਹੀ ਹੁੰਦਾ, ਕਿਉਂਕਿ ਇਕੱਲੀ ਇਕੱਲੀ ਚੀਜ਼ ਨੂੰ ਆਪਾਂ ਨਾਲ ਜਾਂਦੇ ਰਹੇ ਹਾਂ ਕੋਈ ਵੀ ਚੀਜ਼ ਤਿਆਰ ਕੀਤੀ।
ਠੀਕ ਠੀਕ ਹੈ ਜੀ। ਬਾਈ ਆ ਜਾਓ ਅੰਦਰ ਆ ਜਾਓ। ਜੇ ਗੱਲ ਕਰੀਏ ਬਈ ਇੱਧਰ ਸਭ ਤੋਂ ਪਹਿਲਾਂ ਇਹ ਏਰੀਆ ਜਿਹੜਾ ਉੱਪਰ ਰੱਖਿਆ, ਇਹਦੇ ਵਿੱਚ ਕੀ ਰੱਖਿਆ ਆਪਾਂ ਇੱਧਰ ਸਾਹਮਣੇ?
ਇਹ 'ਚ ਵੀਰੇ ਆਪਣਾ ਸਟੋਰ ਹੈ ਜੀ ਇਹ ਇੱਕ ਤਰ੍ਹਾਂ ਦਾ ਜੀ।
ਠੀਕ ਹੈ ਜੀ, ਇਹ ਓਪਨ ਸਟੋਰ ਆ ਗਿਆ ਅਤੇ ਇੱਧਰ ਕਾਰ ਪਾਰਕਿੰਗ ਵਾਲੀ ਜਗ੍ਹਾ ਆ ਗਈ ਆਪਣੇ ਕੋਲੇ, ਹੈ ਨਾ ਬਾਈ ਜੀ?
ਹਾਂਜੀ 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 ਵੀਰ ਜੀ।
ਅਤੇ ਪੂਰੀ ਖੁੱਲ੍ਹੀ ਡੁੱਲੀ ਦੋਸਤੋ ਵੀ ਗੱਡੀ ਵੀ, ਮੋਟਰਸਾਈਕਲ ਵੀ, ਅਤੇ ਮਤਲਬ ਜਿਵੇਂ ਸ਼ਹਿਰ ਅਤੇ ਪਿੰਡ ਦੋਨਾਂ ਲਈ ਇਹ ਡਿਜ਼ਾਈਨ ਬਹੁਤ ਵਧੀਆ ਹੈਗਾ।
ਹਾਂਜੀ
ਸਿੰਪਲ ਹਜੇ ਬਾਈ ਦਾ ਕੰਮ ਕੁਛ ਨਾ ਕੁਛ ਮਤਲਬ ਇੰਟੀਰੀਅਰ 'ਚ ਲਾਈਟਿੰਗ ਵਗੈਰਾ ਦਾ ਰਹਿੰਦਾ ਹੈ ਨਾ।
ਹਾਂਜੀ ਵੀਰੇ, ਥੋੜ੍ਹਾ ਜਿਹਾ।
ਅਤੇ ਆ ਜਾਓ ਆਪਾਂ ਅੰਦਰ ਚੱਲਦੇ ਹਾਂ। ਦਰਵਾਜ਼ੇ ਬਈ ਇਹ ਆਪ ਇੱਥੇ ਤਿਆਰ ਕਰਵਾਏ ਨੇ ਸਰਮੈਕਾ ਵਗੈਰਾ?
ਹਾਂਜੀ ਵੀਰੇ, ਇਹ ਆਪ ਕਰਾਏ ਨੇ ਸਾਰਾ ਕੁਛ, ਸਰਮੈਕਾ ਵਗੈਰਾ, ਲੱਕੜ ਆਪਣੀ ਸੀਗੀ।
ਲੱਕੜ ਤੁਹਾਡੀ ਆ ਤੁਹਾਡੇ?
ਹਾਂਜੀ, ਆਪਣੇ ਸਤੀਰੇ ਲੱਕੜ ਵਿੱਚ।
ਲੱਕੜ ਕਿਹੜੀ ਪਈ ਸੀਗੀ ਬਾਈ?
ਇਹ ਆਪਣੀ ਕਿੱਕਰ ਦੀ ਲੱਕੜ ਪਈ ਸੀ।
ਠੀਕ ਹੈ ਜੀ। ਅਤੇ ਲਓ ਵੀ ਦੋਸਤੋ, ਲੌਬੀ ਦੇ ਵਿੱਚ ਆ ਗਏ। ਲੌਬੀ ਦੇ ਵਿੱਚ ਬਈ ਫਰਸ਼ ਵਗੈਰਾ ਕਿੱਥੋਂ ਲੈਤੀ ਹੈ ਫਿਰ ਇਹ ਵੀ ਕੋਈ?
ਇਹ ਵੀਰੇ ਆਪਾਂ ਸਰਹੰਦ ਤੋਂ ਲਿੱਤੀ ਸੀ ਜੀ।
ਠੀਕ ਹੈ ਜੀ।
ਹਾਂਜੀ, ਇਹ ਇੱਕ ਸਪੈਸ਼ਲ ਅਲੱਗ ਆ ਵੀ ਆਪਾਂ ਜਿਵੇਂ ਦੂਸਰੇ ਲੋਟ ਵਾਈਟ ਜਾਂ ਉਹ 'ਚ ਲਵਾਉਂਦੇ, ਆਪਾਂ ਸਿਰਫ ਇਹ ਮੈਟ 'ਚ ਇਸ ਕਰਕੇ ਕਰਾਇਆ ਕਿਉਂਕਿ ਇਹਦੇ ਪੈਰ ਨਾ ਸਲਿੱਪ ਕਰੇ। ਇਹ ਹਲਕਾ ਜਿਹਾ ਆਪਾਂ ਨੂੰ ਖਰਚਾ ਜ਼ਰੂਰ ਦੋ ਢਾਈ ਰੁਪਏ ਫੁੱਟ ਵੱਧ ਪੈਂਦਾ, ਪਰ ਉਹ 'ਚ ਆਪਣੀ ਸੇਫਟੀ ਬਹੁਤ ਆ।
ਹਾਂ, ਵੀ ਪਾਣੀ ਪੂਣੀ ਤੇ ਇਹ ਨਹੀਂ ਹੈਗਾ ਵੀ ਤਿਲਕੇ ਨਾ ਗਿਆ ਨਾ।
ਹਾਂਜੀ, ਨਹੀਂ ਵੀਰ ਜੀ, ਉਹ ਚੀਜ਼ ਨਹੀਂ ਪੈਂਦੀ।
ਠੀਕ ਆ ਬਾਈ। ਹੋਰ ਬਾਈ ਕੀ ਕੀ ਵੱਖਰਾ ਕੀਤਾ? ਜਿਵੇਂ ਇੱਧਰ ਤਾਂ ਹੁਣ ਆ ਗਿਆ ਡਰਾਇੰਗ ਰੂਮ, ਅਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰੋਂ ਬਾਹਰ ਨੂੰ ਵੀ ਸਿੱਧੀ ਨਿਗਾਹ ਪੈਂਦੀ ਹੈਗੀ।
ਹਾਂਜੀ ਵੀਰ ਜੀ।
ਡਰਾਇੰਗ ਰੂਮ 'ਚੋਂ ਤੁਸੀਂ ਬੈਠ ਕੇ ਮਤਲਬ ਗੇਟ ਤੱਕ ਸਾਰਾ ਦੇਖ ਸਕਦੇ ਹੋ।
ਹਾਂਜੀ
ਇੱਧਰ ਕਿਚਨ ਆ ਗਈ। ਕਿਚਨ ਦਾ ਕੰਮ ਵੀ ਬਾਈ ਇੱਥੇ ਹੀ ਕਰਾਇਆ ਹੈਗਾ?
ਹਾਂਜੀ, ਕਿਚਨ ਦਾ ਵੀ ਵੀਰ ਜੀ ਇੱਥੇ ਹੀ ਕਰਾਇਆ ਜੀ।
ਠੀਕ ਹੈ ਜੀ। ਬਾਈ ਕਿੰਨਾ ਕੁ ਖਰਚਾ ਕੋਈ ਕਿਚਨ 'ਤੇ? ਕਿਉਂਕਿ ਅੱਜ ਕੱਲ੍ਹ ਕਿਚਨ ਦਾ ਬਹੁਤ ਮਹਿੰਗਾ ਕਹਿੰਦੇ ਨੇ, ਪਰ ਮੈਂ ਕਹਿੰਦਾ ਨਾ ਵੀ ਆਹ ਸੁਫੀਸ਼ੈਂਟ ਆ, ਜਿੰਨੀ ਕੁ ਆਪਾਂ ਨੂੰ ਕਿਚਨ ਦੇ ਵਿੱਚ ਲੋੜ ਹੁੰਦੀ ਆ ਵੀ ਉਹਨਾਂ ਕੁ ਆਪਾਂ ਸਪੇਸ ਰੱਖੀ ਹੋਈ ਆ, ਜਿੰਨਾ ਕੁ ਆਪਾਂ ਨੂੰ ਮਤਲਬ ਆਮ ਪਰਿਵਾਰ, ਛੋਟੇ ਪਰਿਵਾਰ ਲਈ।
ਹਾਂਜੀ ਹਾਂਜੀ ਵੀਰ ਜੀ। ਹਾਂਜੀ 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 ਵੀਰ ਜੀ।
ਇੱਥੇ ਹੁਣ ਆਪਾਂ ਸੌ ਕੁਛ ਉਹ ਲਵਾ ਲੈਂਦੇ ਹਾਂ ਵੱਡੇ ਪੱਧਰ 'ਤੇ, ਉਹਦਾ ਮਹਿੰਗਾ ਪੈਂਦਾ।
ਹਾਂ ਹਾਂਜੀ।
ਇਹ ਕਿੰਨੇ ਕੁ 'ਚ ਹੋ ਗਈ ਹੋਊ ਕਿਚਨ ਤਿਆਰ?
ਇਹ ਵੀਰ ਜੀ ਸੱਤਰ ਕੁ ਹਜ਼ਾਰ ਇਹਦਾ ਪਿਆ ਅਤੇ ਬਾਕੀ ਮਾੜਾ ਮੋਟਾ ਪੱਚੀ ਵੀਹ ਪੱਚੀ ਹਜ਼ਾਰ ਰੁਪਈਆ ਇਹ ਹੋ ਗਿਆ ਅਤੇ ਤਕਰੀਬਨ ਨੱਬੇ ਕੁ ਹਜ਼ਾਰ ਲੱਖ ਦੇ ਵਿੱਚ ਪੈ ਗਏ ਜੀ।
ਨੱਬੇ ਹਜ਼ਾਰ ਲੱਖ ਚ ਮਾਡੂਲਰ ਕਿਚਨ ਬਣ ਗਈ, ਵਿੱਚ ਆਪਣਾ ਜੇ ਕਹਿ ਦਈਏ ਮਾਰਬਲ ਲੱਗ।
ਹਾਂਜੀ ਹਾਂਜੀ।
ਠੀਕ ਹੈ ਜੀ।
ਨਹੀਂ, ਮਾਰਬਲ ਇਹ ਅਲੱਗ ਵਿੱਚ ਆਪਾਂ ਐਸਟੀਮੇਟ ਉਹ 'ਚ ਹੋ ਗਿਆ ਨਾ, ਇਹ ਦੂਸਰਾ ਜਿਹੜਾ ਆਪਣਾ ਪੌੜੀ ਪੌੜੀ ਦਾ ਟਾਇਲ 'ਚ ਹੋ ਗਿਆ ਜੀ ਮਾਰਬਲ ਦਾ ਜੀ।
ਲਓ ਵੀ ਦੋਸਤੋ, ਇਹ ਅੱਛਾ, ਇਹ ਟਾਇਲ ਚ ਆ ਗਿਆ ਜੀ ਇਹਦਾ ਵਾਈਟ।
ਹਾਂਜੀ
ਠੀਕ ਆ ਬਾਈ। ਕਿੰਨੇ ਬਾਈ ਰੂਮ ਨੇ ਇੱਧਰ? ਦੋ ਰੂਮ ਨੇ।
ਹਾਂਜੀ ਵੀਰ ਜੀ, ਇਹ ਦੋ ਰੂਮ ਹੋ ਗਏ ਜੀ।
ਠੀਕ ਹੈ। ਇਹ ਲੌਬੀ ਨਾਲ ਵਾਸ਼ਰੂਮ ਅਟੈਚ ਆ ਗਿਆ।
ਇਹ ਲੌਬੀ ਨਾਲ ਵਾਸ਼ਰੂਮ ਅਟੈਚ ਆ ਗਿਆ, ਡਰੈਸਿੰਗ ਰੂਮ ਹੋ ਗਿਆ, ਜਾਣੀ ਕਿ ਇੱਕ ਰੂਮ ਨਾਲ ਅਤੇ ਲੌਬੀ ਨਾਲ ਅਟੈਚ ਹੋ ਗਿਆ ਜੀ।
ਠੀਕ ਹੈ ਜੀ। ਤੇ ਇੱਧਰੋਂ ਦੋਨੇ ਰੂਮ ਆ ਗਏ, ਇੱਕ ਰੂਮ ਦਿਖਾ ਦੇ ਬਾਈ ਸਾਹਮਣੇ ਉੱਧਰੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਆ ਤੁਸੀਂ ਰੂਮ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੇ ਤਰੀਕੇ ਨਾਲ, ਮਤਲਬ ਇੱਕ ਜੇ ਕਹਿ ਦਈਏ ਨਾ ਇੱਕ ਯੂਨੀਕ ਜਿਹਾ ਡਿਜ਼ਾਈਨ ਹੈ। ਤੇ ਜਿਹੜਾ ਖਾਸ ਕਰਕੇ ਮਤਲਬ ਆਪਣੇ ਬਹੁਤ ਮਿੱਤਰ ਕਹਿੰਦਾ ਵੀ ਵੀਹ ਤੀਹ ਲੱਖ ਦੇ ਬਜਟ ਦੇ ਵਿੱਚ ਕੋਈ ਘਰ ਦਿਖਾਓ, ਉਹਦੇ ਵਿੱਚ ਤੁਸੀਂ ਇਹ ਘਰ ਦੇਖ ਸਕਦੇ ਹੋ। ਬਈ ਹੁਣ ਆਪਾਂ ਉੱਪਰਲੇ ਸ਼ਾਟ ਲੈ ਲੈਣਾ, ਉੱਪਰ ਕੀ ਕੀ ਚੀਜ਼ਾਂ ਰਹਿ ਗਈਆਂ?
ਉੱਪਰ ਇੱਕ ਜਿਵੇਂ ਲੌਬੀ ਲੰਘ ਰਹੀ ਹੈ ਵੀਰੇ, ਇੱਕ ਰੂਮ ਅਤੇ ਵਾਸ਼ਰੂਮ ਹੋ ਗਿਆ ਨਾਲ, ਇੱਕ ਜੀ ਆਪਣੇ ਉਹ ਹੋ ਗਿਆ ਨਾਲ, ਇੱਕ ਆਪਣਾ ਅਲੱਗ ਜਿਵੇਂ ਆਪਾਂ ਉਹਦੇ ਲਈ ਵਾਸ਼ਿੰਗ ਮਸ਼ੀਨ ਲਈ ਲੇਡੀਜ਼ ਦੇ ਕੰਮ ਕਰਨ ਨੂੰ ਬਣਾਇਆ ਨਾ ਵਾਸ਼ਿੰਗ, ਹਾਂ ਵਾਸ਼ਿੰਗ ਮਸ਼ੀਨ ਦਾ ਕੰਮ।
ਠੀਕ ਠੀਕ ਹੈ ਜੀ। ਆਹ ਦਿਖਾ ਦਿਓ ਬਈ ਨੇੜਿਓ, ਕਿਉਂਕਿ ਇੱਧਰ ਅਸੀਂ ਆਏ ਸੀ ਬਾਈ ਕੋਲੇ। ਮੇਨ ਚੀਜ਼ ਵੀਡੀਓ ਦੇ ਵਿੱਚ ਇੱਕ ਚੀਜ਼ ਦਿਖਾਉਣੀ ਬਣਦੀ ਸੀ। ਦੇਖੋ ਬਾਈ ਨੇ ਇੱਕ ਇੱਕ ਚੀਜ਼ ਲਿਖੀ ਆ। ਛਿਹੱਤਰ ਹਜ਼ਾਰ ਅੱਠ ਸੌ ਦਾ ਇੱਟਾਂ ਟਰਾਲੀਆਂ ਛੇ ਦੋ ਇੰਨੇ ਨੂੰ ਆਏ, ਰੇਤੇ ਦਾ ਟਿੱਪਰ ਆਇਆ, ਡੇਢ ਸੌ ਤਾਂ ਥੈਲੇ ਦਾ ਸੀਮੈਂਟ ਵੱਲ ਪਹਿਲਾਂ ਪਹਿਲਾਂ ਗੱਟਕਿਆਂ ਨਿਉਆਂ ਲਈ, ਹਰ ਇੱਕ ਚੀਜ਼ ਲਿਖੀ ਹੋਈ ਹੈ ਬਾਈ ਨੇ। ਰੇਟ ਤੁਸੀਂ ਦੇਖ ਸਕਦੇ ਹੋ। ਤੇ ਬਾਈ ਇਹ ਇਹ ਬਾਈ ਮਤਲਬ ਸੋਚ ਹੀ ਤੁਹਾਡੀ ਵੀ ਯਾਰ ਆਪਾਂ ਕਾਪੀ ਤੇ ਲਿਖ ਕੇ ਸਾਰਾ ਕਲੀਅਰ ਰੱਖਣਾ ਰਿਕਾਰਡ।
ਹਾਂਜੀ ਵੀਰ ਜੀ, ਇਹ ਹੈ ਹੀ ਚੀਜ਼ ਸੀਗੀ ਵੀ ਹਾਂ ਵੀ ਕੱਲ੍ਹ ਨੂੰ ਖਰਚਾ ਨਾ ਵੱਧ ਆਪਾਂ ਨੂੰ ਲੱਗੇ ਅਤੇ ਆਪਾਂ ਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਲੱਗੇ ਵੀ ਜੋ ਆਪਣੇ ਘਰ 'ਤੇ ਆਪਾਂ ਲੱਗੀ ਆ ਅਤੇ ਇਸ ਕਿੰਨੀ ਚੀਜ਼ ਲੱਗੀ ਆ।
ਠੀਕ ਹੈ ਬਾਈ ਜੀ।
ਹਾਂਜੀ, ਕਿੰਨਾ ਖਰਚਾ।
ਤੇ ਦੋਸਤੋ ਬਾਈ ਦਾ ਇਹ ਵੀ ਆਈਡੀਆ ਜ਼ਰੂਰ ਦੱਸਿਓ ਬਈ। ਹੋਰ ਹੁਣ ਤੁਸੀਂ ਇਹ ਚੀਜ਼ਾਂ ਲਿਖੀਆਂ ਨੇ, ਖਰਚੇ ਦਾ ਆਪਾਂ ਕਿਵੇਂ ਕਹਿ ਸਕਦੇ ਹਾਂ ਕਿਸੇ ਪਾਸੋਂ ਘੱਟ ਕਰਿਆ ਹੋਵੇ ਖਰਚਾ?
ਹਾਂਜੀ ਵੀਰ ਜੀ। ਖਰਚਾ ਵੀਰ ਜੀ ਬਸ ਇਹੀ ਜਾ ਜਾ ਕੇ ਆਪਾਂ ਇਕੱਲੀ ਇਕੱਲੀ ਚੀਜ਼ ਆਪ ਨਾਲ ਜਿੱਥੋਂ ਵੀ ਰੇਟ ਟੁੱਟਦਾ ਸੀਗਾ ਵੀ ਆਪਾਂ ਨੂੰ ਕੋਈ ਹੋਰ ਵੀ ਮਹਿੰਗੀ ਨਾ ਲਾਵੇ, ਉਸ ਚੀਜ਼ ਨਾਲ ਆਪਾਂ ਨੂੰ ਇਕੱਲੀ ਇਕੱਲੀ ਚੀਜ਼ ਦੇਖ ਕੇ ਲਈ ਆ ਵੀ ਦਸ ਦੁਕਾਨਾਂ ਦੇਖ ਕੇ ਆਪਾਂ ਵੀ ਇਕੱਲੀ ਇਕੱਲੀ ਚੀਜ਼ ਵੀ ਉਸ ਹਿਸਾਬ ਨਾਲ ਵੀ ਜਿੱਥੇ ਆਪਾਂ ਨੂੰ ਠੀਕ ਲੱਗਦਾ ਸੀ ਯਾਰ ਵਧੀਆ ਚੀਜ਼।
ਠੀਕ ਹੈ। ਹਾਂਜੀ ਬਈ, ਫਸਟ ਫਲੋਰ ਆ ਗਿਆ। ਇਹ ਤੇ ਇੱਕ ਰੂਮ ਆ ਗਿਆ ਜੀ, ਨਾਲ ਬਰਾਂਡਾ ਆ ਗਿਆ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਇਹ ਹਾਂਜੀ ਵੀਰ ਜੀ।
ਨਾਲ ਇਹਦੇ ਵਾਸ਼ਰੂਮ ਅਟੈਚ ਹੈ, ਖੁੱਲ੍ਹਾ ਡੁੱਲਾ ਵਾਸ਼ਰੂਮ ਹੈਗਾ।
ਹਾਂਜੀ। ਬਸ ਵੀਰੇ ਇੰਨਾ ਕੀ ਰੱਖਿਆ ਆਪਾਂ ਵੀ ਜ਼ਿਆਦਾ ਵੀ ਇਸ ਲਈ ਉਹ ਨਹੀਂ ਕਰਿਆ ਵੀ ਜਿੰਨੀ ਕੁ ਵਰਤੋਂ ਚੀਜ਼ ਆ ਸਕੇ ਤਾਂ ਸਪੈਸ਼ਲ ਆਪਾਂ ਵੀ ਉਹਨਾਂ ਕੁ ਰਿਕੁਆਇਰ ਕਰਿਆ ਵੀ ਕੋਈ ਜ਼ਿਆਦਾ ਨਾ ਹੋਵੇ, ਫਿਰ ਸਫਾਈ ਸਫੂਈ ਕਰਨ 'ਚ।
ਹਾਂਜੀ, ਵੀ ਬਾਹਲਾ ਖੁੱਲ੍ਹਾ ਡੁੱਲਾ ਵੀ ਕਰਨਾ ਕੋਈ ਫਾਇਦਾ ਨਹੀਂ ਹੈ।
ਹਾਂਜੀ, ਫਿਰ ਸਫਾਈ ਦਾ ਔਖਾ ਹੋ ਜਾਂਦਾ ਜ਼ਿਆਦਾ, ਕਿਉਂਕਿ ਜਿੰਨੀ ਕੁ ਚੀਜ਼ ਵਰਤੋਂ ਲਈ ਹੋਵੇ ਉਨੀ ਕੁ ਚੀਜ਼ ਵਧੀਆ ਰਹਿੰਦੀ ਹੈ, ਠੀਕ ਰਹਿੰਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਇਹ ਪਾਵੇ ਵਗੈਰਾ ਵੀ ਕਿੱਥੋਂ ਲੈਤੇ ਨੇ?
ਇਹ ਵੀਰੇ ਆਪਾਂ ਪਟਿਆਲੇ ਤੋਂ ਲਿੱਤੇ ਸੀ ਜੀ।
ਠੀਕ ਹੈ ਜੀ।
ਹਾਂਜੀ
ਤੇ ਬਈ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੈਗਾ।
ਹਾਂਜੀ
ਤੇ ਇਹ ਵਿਹੜਾ ਵੀ ਆਪਣਾ ਪੂਰਾ ਖੁੱਲ੍ਹਾ ਡੁੱਲਾ ਰੱਖ ਲਿਆ, ਕੱਲ੍ਹ ਨੂੰ ਜੇ ਵਧਾਉਣਾ ਵਧਾ ਵੀ ਸਕਦੇ ਆ।
ਹਾਂਜੀ ਹਾਂਜੀ ਵੀਰੇ।
ਤੇ ਛੱਤ ਤੇ ਬਈ ਮੈਂ ਦੇਖਿਆ ਲੁੱਕ ਲਿਖੀ ਹੋਈ ਸੀ, ਲੁੱਕ ਵੀ ਪਾਈ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ, ਲੁੱਕ ਵੀ ਪਈ ਹੈ ਵੀਰੇ।
ਕੀ ਰੇਟ ਪਈ ਆ ਬਈ ਉਹ?
ਲੁੱਕ ਦਾ ਵੀਰੇ ਐਸਟੀਮੇਟ ਸੀਗਾ ਵੀ ਛੇ ਕੁ ਹਜ਼ਾਰ ਦੀ ਕਰੀਬ ਉਹ ਸੀਗੀ ਲੁੱਕ ਅਤੇ ਉਨੀ ਕੁ ਆਪਾਂ ਨੂੰ ਲੇਬਰ ਪੈ ਗਈ ਸੀਗੀ ਕਰੀਬ ਛੇ।
ਹਾਂਜੀ, ਬਾਰਾਂ ਕੁ ਹਜ਼ਾਰ ਰੁਪਈਏ ਦਾ ਮਤਲਬ ਲੁੱਕ ਪਈ ਹੈਗੀ।
ਹਾਂਜੀ ਹਾਂਜੀ।
ਤੇ ਉਹਦਾ ਕੋਈ ਬਈ ਉਹਦੇ ਵਾਸਤੇ ਕੋਈ ਧਿਆਨ ਰੱਖਣ ਯੋਗ ਗੱਲ ਜਦੋਂ ਲੁੱਕ ਪੈਂਦੀ ਹੈਗੀ?
ਬਸ ਵੀਰੇ ਉਹਦੇ ਕੋਲ ਖੜ੍ਹ ਕੇ ਆਪਣਾ ਐਨ ਦੇਖੋ ਵੀ ਕੋਈ ਚੀਜ਼ ਇੱਦਾਂ ਵੀ ਛੱਡੀ ਨਾ ਜਾਵੇ ਜਾਂ ਕੁਛ ਵੀ ਹੈ, ਕਿਉਂਕਿ ਇਹਦਾ ਆਪਾਂ ਨੂੰ ਪਾਣੀ ਨਹੀਂ ਪੈਣਾ ਚਾਹੀਦਾ।
ਇੱਕ ਵੀ ਪਾਣੀ ਨਹੀਂ ਪੈਣਾ ਚਾਹੀਦਾ ਕਹਿੰਦਾ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਬਈ ਕੋਈ ਚੀਜ਼ ਦਰਸ਼ਕਾਂ ਨੂੰ ਦੱਸਣ ਯੋਗ ਹੋਵੇ, ਜਿਵੇਂ ਤੁਸੀਂ ਘਰ ਦੇ ਵਿੱਚ ਕੁਛ ਵੱਖਰੀ ਕਰੀ ਹੋਵੇ ਵੀ ਬਈ ਆਹ ਚੀਜ਼ ਤੇ ਧਿਆਨ ਰੱਖੋ।
ਬਸ ਇਹੀ ਚੀਜ਼ ਹੈ ਵੀਰੇ ਵੀ ਜੋ ਚੀਜ਼ ਦੀ ਆਪਾਂ ਨੂੰ ਜ਼ਰੂਰਤ ਲੱਗਦੀ ਹੈ ਵੀ ਸਿਰਫ ਉਹੀ ਉਹਨਾਂ ਕਰੋ।
ਠੀਕ ਹੈ ਜੀ।
ਹਾਂਜੀ।
ਜੀ ਬਾਈ, ਤੇ ਲਓ ਵੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਦਾ ਘਰ ਕਿਵੇਂ ਲੱਗਿਆ। ਤੇ ਸਭ ਬਹੁਤ ਸਾਰੇ ਮਿੱਤਰ ਕਹਿੰਦੇ ਨੇ ਸਾਨੂੰ ਘੱਟ ਬਜਟ ਵਾਲਾ ਨਾਰਮਲ ਬਜਟ ਦੇ ਵਿੱਚ ਇੱਕ ਘਰ ਦਿਖਾਓ, ਤਾਂ ਉਹਨੂੰ ਵੀਰਾਂ ਲਈ ਘਰ ਲੈ ਕੇ ਆਏ ਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ। ਧੰਨਵਾਦ ਦੋਸਤੋ।